ਪੇਸ਼ ਹੈ Surinder Neer Dee Kahani Iceberg. ਇਹ ਦਾਸਤਾਨ ਉਸ ਔਰਤ ਦੀ ਹੈ ਜਿਹੜੀ ਗਰਵ ਨਾਲ ਕਹਿੰਦੀ ਹੈ, ਮੈਂ ਕਿਸੇ ਦੀ ਗੁਲਾਮ ਨਹੀਂ, ਨਾ ਜਿਸਮਾਨੀ, ਨਾ ਰੂਹਾਨੀ, ਨਾ ਮਾਨਸਿਕ ਤੇ ਨਾ ਹੀ ਭਾਵਨਾਤਮਕ ਤੌਰ ਤੇ। ਮੈਂ ਆਜ਼ਾਦ ਔਰਤ ਹਾਂ। ਮੇਰੇ ਵਿੱਚ ਅਜਿਹੀ ਕੋਈ ਕਮੀ ਨਹੀਂ ਜਿਸ ਨੂੰ ਪੁਰਸ਼ ਨਾਂ ਦੀ ਕੋਈ ਮਖਲੂਕ ਕੰਪਲੀਟ ਕਰ ਸਕਦੀ ਹੋਵੇ। ਮੈਂ ਸੈਕਟਰੀਏਟ ਦੇ ਪਲਾਨਿੰਗ ਐਂਡ ਡਿਵੈਲਪਮੈਂਟ ਵਿਭਾਗ ਦੀ ਏਡੀ ਹਾਂ। ਦੋ ਜਾਂ ਚਾਰ ਮਹੀਨੇ ਬਾਅਦ ਮੇਰੀ ਪ੍ਰਮੋਸ਼ਨ ਹੋਣ ਵਾਲੀ ਹੈ। ਮੈਂ ਡਾਇਰੈਕਟਰ ਬਣ ਜਾਣਾ ਤੇ ਇਹ ਜਿਹੜੇ ਘਮੰਡੀ ਪੁਰਸ਼ ਧੌਣਾਂ ਉੱਚੀਆਂ ਕਰ ਕਰਕੇ ਆਕੜੇ ਫਿਰਦੇ ਹਨ, ਇਹੋ ਜਿਹੇ ਮੇਰੇ ਅੱਗੇ ਪਿੱਛੇ ਯੈਸ ਮੈਮ, ਯੈਸ ਮੈਮ ਕਰਦੇ ਫਿਰਨਗੇ। ਬੁਲਸ਼ਿਟ। ਹਾਂ, ਇਹ ਗੱਲਾਂ ਮੇਰੀ ਪਿਆਰੀ ਸਹੇਲੀ ਸਨੇਹਲਤਾ ਹੀ ਕਰਦੀ ਹੈ। ਮੈਨੂੰ ਕਦੀ ਉਸ ਦੀ ਸਮਝ ਨਹੀਂ ਪੈਂਦੀ, ਉਹ ਹੈ ਕੀ, ਉਹ ਕਿਸ ਗੱਲ ਤੇ ਖੁਸ਼ ਹੈ, ਉਹ ਕਿਸ ਗੱਲ ਤੋਂ ਆਹਤ ਹੈ। ਉਹਦੀ ਵਿਚਿੱਤਰ ਮਾਨਸਿਕਤਾ ਓਵਰ ਕੌਨਫੀਡੈਂਸ ਕਾਰਨ ਹੈ ਜਾਂ ਓਵਰ ਫਰਸਟ੍ਰੇਸ਼ਨ ਕਾਰਨ। ਵੈਸੇ ਹਰ ਸ਼ਖਸ ਦਾ ਨਜ਼ਰੀਆ ਆਪੋ ਆਪਣਾ ਹੁੰਦਾ ਹੈ, ਪਰ ਮੈਡਮ ਸਨੇਹਲਤਾ ਬਾਰੇ ਸਭ ਦਾ ਇੱਕਮਤ ਨਜ਼ਰੀਆ ਇਹ ਹੈ ਕਿ ਇਹ ਇਹ ਕਹਿੰਦਿਆਂ ਕੋਈ ਕਨਪੱਟੀ ਤੇ ਉਂਗਲੀ ਦੀ ਨੋਕ ਮਰੋੜਦਿਆਂ ਪਾਗਲ ਦਾ ਇਸ਼ਾਰਾ ਕਰਦਾ ਹੈ, ਕੋਈ ਮੱਥੇ ਤੇ ਹੱਥ ਮਾਰ ਕੇ ਫਰਸਟ੍ਰੇਟਡ ਦਾ ਇਸ਼ਾਰਾ ਕਰਦਾ ਹੈ। ਯਾਨੀ ਜਨ ਸਮੂਹ ਦੀ ਆਮ ਰਾਏ ਮੁਤਾਬਕ ਸਨੇਹਲਤਾ ਮੈਡਮ ਮਾਨਸਿਕ ਰੋਗੀ ਹੈ। ਪਰ ਮੈਂ ਇਸ ਤਰ੍ਹਾਂ ਨਹੀਂ ਸਮਝਦੀ। ਮੈਂ ਸਨੇਹਲਤਾ ਮੈਡਮ ਦੀਆਂ ਮਾਨਸਿਕ ਪਰਤਾਂ ਨੂੰ ਖੰਗਾਲਦੀ ਰਹਿੰਦੀ ਹਾਂ ਤੇ ਹਰ ਵਾਰੀ ਇੱਕ ਨਵੀਂ ਵਿਚਿੱਤਰ ਗੱਲ ਮੇਰੇ ਸਾਹਮਣੇ ਆ ਜਾਂਦੀ ਹੈ। ਭਾਵੇਂ ਇਹ ਗੱਲ ਡਰਾਉਣੀ ਹੋਵੇ, ਰਹੱਸਮਈ ਹੋਵੇ, ਖੁਸ਼ਗਵਾਰ ਜਾਂ ਗਮਜ਼ਦਾ ਕਰ ਦੇਣ ਵਾਲੀ। ਮੈਂ ਹਮੇਸ਼ਾ ਉਸ ਦੇ ਵਿਅਕਤੀਤਵ ਦੀ ਉਧੇੜ-ਬੁਣ ਵਿੱਚ ਲੱਗੀ ਰਹਿੰਦੀ ਹਾਂ। ਹੋ ਸਕਦਾ ਹੈ ਕੁਝ ਮਾਨਸਿਕ ਰੋਗ ਮੈਨੂੰ ਵੀ ਹੋਣ, ਬਲਕਿ ਹੈਣ, ਪਰ ਫਰਕ ਇਹ ਹੈ ਕਿ ਮੈਂ ਆਪਣੇ ਇਹਨਾਂ ਰੋਗਾਂ ਨੂੰ ਮੁਸਕਰਾਹਟ ਵਿੱਚ ਛੁਪਾ ਕੇ ਰੱਖ ਲੈਂਦੀ ਹਾਂ। ਪਰ ਵਿਚਾਰੀ ਸਨੇਹਲਤਾ ਐਸਾ ਨਹੀਂ ਕਰ ਸਕਦੀ, ਕਿਉਂਕਿ ਉਹ ਇੱਕ ਪ੍ਰਤਿਸ਼ਠ ਡਿਪਾਰਟਮੈਂਟ ਦੀ ਬੌਸ ਹੈ ਤੇ ਜੇ ਉਹ ਹਰ ਵੇਲੇ ਚਿਹਰੇ ਤੇ ਮੁਸਕਰਾਹਟ ਚਿਪਕਾ ਕੇ ਰੱਖੇ ਤਾਂ ਉਸ ਦੇ ਸਬਾਰਡੀਨੇਟ ਉਸ ਦੇ ਰੁਤਬੇ ਦਾ ਆਦਰ ਨਹੀਂ ਕਰਨਗੇ। ਉਹ ਕਈ ਵਾਰ ਆਪ ਵੀ ਕਹਿੰਦੀ ਹੈ, ਔਰਤਾਂ ਭਾਵੇਂ ਹੈੱਡ ਆਫ ਡਿਪਾਰਟਮੈਂਟ ਵੀ ਬਣ ਜਾਣ, ਪਰ ਇਹ ਟੁੱਚੇ ਟੁੱਚੇ ਜਿਹੇ ਪੁਰਸ਼ ਸਬਾਰਡੀਨੇਟ ਵੀ ਮਹਿਲਾ ਅਧਿਕਾਰੀ ਨੂੰ ਮਹਿਲਾ ਦੀ ਦੇਹ ਤੋਂ ਅਲੱਗ ਕਰਕੇ ਨਹੀਂ ਵੇਖ ਸਕਦੇ। ਪਤਾ ਨਹੀਂ ਰੱਬ ਨੇ ਪੁਰਸ਼ਾਂ ਨੂੰ ਅਜਿਹਾ ਕੀ ਜੜ ਦਿੱਤਾ ਹੈ ਜਿਸ ਉੱਤੇ ਇਸ ਜਾਤੀ ਦਾ ਘਮੰਡ ਸਦੀਆਂ ਬਾਅਦ ਵੀ ਜਿਉਂ ਦਾ ਤਿਉਂ ਹੈ। ਮੈਂ ਕਈ ਵਾਰ ਹੱਸ ਕੇ ਉਸ ਨੂੰ ਪੁੱਛ ਬੈਠਦੀ ਹਾਂ ਕਿ ਵਿਚਾਰੇ ਮਰਦਾਂ ਨੇ ਆਖਰ ਉਸ ਦਾ ਕੀ ਨੁਕਸਾਨ ਕਰ ਦਿੱਤਾ ਹੈ ਜਿਸ ਕਰਕੇ ਉਹ ਪੂਰੀ ਮਰਦ ਜਾਤੀ ਨਾਲ ਹੀ ਖਾਰ ਖਾਂਦੀ ਫਿਰ ਰਹੀ ਹੈ। ਉਹ ਆਪਣੇ ਗੋਲ ਚਿਹਰੇ ਦੇ ਵਿੰਗੇ ਟੇਢੇ ਕੋਣ ਬਣਾਉਂਦੇ ਹੋਏ ਬੇਹੱਦ ਨਫ਼ਰਤ ਨਾਲ ਆਖਦੀ ਹੈ, ਇਹ ਸਾਲੀ ਜ਼ਾਤ ਹੀ ਕਮੀਨੀ ਹੈ।
ਤੇਰਾ ਬੇਟਾ ਵੀ? ਮੈਂ ਹੱਸ ਕੇ ਪੁੱਛ ਬੈਠਦੀ ਹਾਂ। ਉਸ ਦੀ ਜ਼ੁਬਾਨ ਵਿੱਚ ਹੋਰ ਕੁੜੱਤਣ ਭਰ ਜਾਂਦੀ ਹੈ। ਉਹ ਵੀ ਮਰਦ ਹੀ ਹੈ, ਅੱਜ ਦਾ ਬੱਚਾ ਪਰ ਕੱਲ੍ਹ ਦਾ ਵਿਸ਼ੈਲਾ ਮਰਦ। ਉਸ ਦੇ ਮੂੰਹ ਵੱਲ ਵੇਖ ਕੇ ਮੈਨੂੰ ਸੱਚਮੁੱਚ ਹਾਸਾ ਆ ਜਾਂਦਾ ਹੈ, ਕਦੀ ਆਪਣੇ ਆਪ ਤੇ ਖਿਝ ਵੀ। ਪਤਾ ਨਹੀਂ ਕਿਉਂ ਮੈਂ ਉਸ ਨਾਲ ਇੰਨੀ ਮਗਜ਼ਮਾਰੀ ਕਰਦੀ ਰਹਿੰਦੀ ਹਾਂ, ਪਰ ਕੀ ਕਰਾਂ, ਉਹ ਮੇਰੀ ਸਹੇਲੀ ਨਹੀਂ, ਮੇਰੇ ਲਈ ਇੱਕ ਦਿਲਚਸਪ ਪਾਤਰ ਵੀ ਹੈ। ਇੱਕ ਅਜਿਹਾ ਪਾਤਰ ਜਿਸ ਨੂੰ ਜਿਸ ਵੀ ਕੋਣ ਤੋਂ ਵੇਖੋ, ਪਰਖੋ, ਸਮਝੋ, ਹਰ ਵਾਰੀ ਇੱਕ ਵੱਖਰੀ ਸ਼ਖਸੀਅਤ ਨਜ਼ਰ ਆਵੇਗੀ। ਉਸ ਦੀ ਅਸਲ ਕਹਾਣੀ ਮੇਰੇ ਇਲਾਵਾ ਸ਼ਾਇਦ ਕਿਸੇ ਹੋਰ ਨੂੰ ਪਤਾ ਵੀ ਨਹੀਂ ਹੋਵੇਗੀ। ਮੇਰੇ ਨਾਲ ਉਹ ਪਤਾ ਨਹੀਂ ਕਿਵੇਂ ਇੰਨੀ ਖੁੱਲ੍ਹ ਗਈ ਕਿ ਹੌਲੇ-ਹੌਲੇ ਕਿਸੇ ਸਵੈਟਰ ਦੇ ਉਧੜਨ ਵਾਂਗ ਉਧੜਦੀ ਚਲੀ ਗਈ। ਇੱਕ ਦਿਨ ਕਹਿਣ ਲੱਗੀ, ਕੀ ਤੂੰ ਕਦੀ ਮੇਰੇ ਬਾਰੇ ਕੁਝ ਲਿਖੇਂਗੀ? ਮੈਂ ਪੁੱਛਿਆ, ਤੂੰ ਚਾਹੁੰਦੀ ਐ ਕਿ ਮੈਂ ਤੇਰੇ ਬਾਰੇ ਕੁਝ ਲਿਖਾਂ? ਨਹੀਂ, ਉਹ ਦੂਰ ਖਲਾਅ ਵਿੱਚ ਵੇਖਦਿਆਂ ਬੋਲੀ। ਮੇਰੇ ਦੁੱਖ ਸੁੱਖ, ਮੇਰੀਆਂ ਖੁਸ਼ੀਆਂ, ਮੇਰੀਆਂ ਮੁਸ਼ਕਲਾਂ, ਮੇਰੀਆਂ ਉਲਝਣਾਂ ਤੇ ਆਰਜ਼ੂਆਂ ਸਭ ਮੇਰੀਆਂ ਨੇ, ਮੇਰੀ ਜ਼ਾਤ ਦਾ ਹਿੱਸਾ। ਮੈਂ ਕਿਉਂ ਕਿਸੇ ਨਾਲ ਆਪਣਾ ਆਪ ਸ਼ੇਅਰ ਕਰਾਂ? ਕਿਉਂ ਕਿਸੇ ਦੀ ਆਪਣੀ ਜ਼ਾਤ ਵਿੱਚ ਝਾਕ ਕੇ ਦਖਲਅੰਦਾਜ਼ੀ ਕਰਨ ਦਾ ਹੱਕ ਦੇਵਾਂ ਦੂਜਿਆਂ ਨੂੰ ਸਜ਼ਾ ਦੇਣ ਲਈ? ਫੇਰ ਕੁਝ ਸੋਚਦੇ ਹੋਏ ਬੋਲੀ, ਪਤਾ ਨਹੀਂ ਕਿਉਂ ਲੋਕੀ ਆਤਮ ਕਥਾਵਾਂ ਲਿਖਦੇ ਨੇ। ਤੂੰ ਹੀ ਦੱਸ, ਕਿਸੇ ਨੇ ਕਿਸੇ ਦੀ ਜ਼ਿੰਦਗੀ ਦੇ ਸੱਚੇ ਝੂਠੇ ਕੌੜੇ ਮਿੱਠੇ ਰਾਜ਼ ਜਾਣ ਕੇ ਕੀ ਲੈਣਾ ਹੁੰਦਾ? ਬਸ ਇੰਨਾ ਹੀ ਨਾ ਕਿ ਤੁਹਾਡੀ ਚਰਚਾ ਹੋ ਜਾਵੇਗੀ। ਪਰ ਇਹ ਚਰਚਾ ਕਿਸ ਕੀਮਤ ਉੱਤੇ ਲਿਖਣ ਵਾਲੇ ਨੂੰ ਤਾਂ ਮਿਲ ਜਾਂਦੀ ਹੈ, ਪਰ ਕੀ ਕਦੀ ਉਸ ਆਪਣੇ ਨਾਲ ਜੁੜੇ ਉਹਨਾਂ ਸਾਰੇ ਲੋਕਾਂ ਬਾਰੇ ਵੀ ਸੋਚਦੇ ਨੇ ਜਿਹੜੇ ਅਣਚਾਹੇ ਹੀ ਇਹਨਾਂ ਆਤਮ ਕਥਾਵਾਂ ਦੇ ਬਦਕਿਸਮਤ ਪਾਤਰ ਬਣ ਜਾਂਦੇ ਨੇ? ਜਿਵੇਂ ਤੇਰੀ ਮਰਜ਼ੀ। ਮੈਂ ਸਮਝ ਜਾਂਦੀ ਹਾਂ ਕਿ ਜਿਸ ਮਨੋਦਸ਼ਾ ਤੋਂ ਮੇਰਾ ਇਹ ਗੁੰਝਲਦਾਰ ਪਾਤਰ ਇਸ ਸਮੇਂ ਵਿਚਰ ਰਿਹਾ ਹੈ, ਉਸ ਤੋਂ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਹੈ। ਮੈਂ ਸਾਰੀ ਗੱਲ ਉਸ ਉੱਤੇ ਕੇਂਦਰਿਤ ਕਰ ਦਿੰਦੀ ਹਾਂ। ਹਾਂ, ਮੈਂ ਵੀ ਇੱਕ ਆਦਮੀ ਦੀ ਖਿਝ ਨੂੰ ਸਾਰੇ ਜ਼ਮਾਨੇ ਵਿੱਚ ਨਫ਼ਰਤ ਵਾਂਗ ਵੰਡਦੀ ਰਹੀ। ਮੂੰਹ ਦਾ ਇੱਕ ਹੋਰ ਵਿੰਗਾ ਟੇਢਾ ਕੋਣ ਬਣ ਜਾਂਦਾ ਹੈ। ਪਰ ਕਿਉਂ? ਵੇਖਣ ਨੂੰ ਤਾਂ ਤੇਰੀ ਜ਼ਿੰਦਗੀ ਵਿੱਚ ਕੋਈ ਕਮੀ ਨਹੀਂ। ਪੈਸਾ, ਇੱਜ਼ਤ, ਸ਼ੋਹਰਤ, ਔਲਾਦ, ਪਤੀ। ਪਤੀ, ਹਾਂ, ਇਹ ਇੱਕ ਕਲ ਪੁਰਜ਼ਾ ਹੈ ਜਿਹੜਾ ਅਗਰ ਢਿੱਲਾ ਹੋਵੇ ਤਾਂ ਸਾਰੀ ਜ਼ਿੰਦਗੀ ਦੀ ਮਸ਼ੀਨਰੀ ਬੇਕਾਰ ਹੋ ਜਾਂਦੀ ਹੈ। ਪਰ ਤੇਰੇ ਕਲ ਪੁਰਜ਼ੇ ਤਾਂ ਬੜੇ ਟਾਈਟ ਨੇ। ਮੈਂ ਖੱਬੀ ਅੱਖ ਦਬਾ ਕੇ ਸ਼ਰਾਰਤੀ ਜਿਹਾ ਮਜ਼ਾਕ ਕਰਦੀ ਹਾਂ।
ਤੈਨੂੰ ਪਤਾ ਔਰਤ ਮਰਦ ਨੂੰ ਆਪਸ ਵਿੱਚ ਜੋੜ ਕੇ ਰੱਖਣ ਲਈ ਪੈਸੇ ਤੋਂ ਇਲਾਵਾ ਹੋਰ ਕਿਹੜਾ ਬੰਧਨ ਹੁੰਦਾ? ਉਹ ਮੇਰੀ ਖੱਬੀ ਅੱਖ ਦੇ ਮਜ਼ਾਕ ਨੂੰ ਨਜ਼ਰਅੰਦਾਜ਼ ਕਰਕੇ ਗੰਭੀਰਤਾ ਨਾਲ ਪੁੱਛਦੀ ਹੈ। ਹਾਂ, ਆਪਸੀ ਸਮਝ, ਪਿਆਰ, ਮਾਨਸਿਕ ਸਾਂਝ ਤੇ ਹਾਂ, ਪਰ ਮੇਰੇ ਪਤੀ ਨੇ ਮੇਰੇ ਤੋਂ ਹਮੇਸ਼ਾ ਬਸ ਦੋ ਮਿੰਟ ਮੰਗੇ। ਉਹ ਮੇਰੀਆਂ ਅੱਖਾਂ 'ਚ ਝਾਕ ਕੇ ਆਖਦੀ ਹੈ। ਲੱਗਦਾ ਸਨੇਹਲਤਾ ਦਾ ਬਰਫੀਲਾ ਵਜੂਦ ਆਪਣੀ ਹੀ ਠੰਡ ਕਾਰਨ ਤਿੜਕ ਉੱਠਿਆ। ਮਤਲਬ? ਮੈਂ ਹੈਰਾਨੀ ਨਾਲ ਪੁੱਛਿਆ। ਤੈਨੂੰ ਪਤਾ ਮੇਰੇ ਵਿਆਹ ਨੂੰ ਚੌਵੀ ਸਾਲ ਹੋ ਗਏ ਨੇ। ਜਦੋਂ ਸਾਡਾ ਵਿਆਹ ਹੋਇਆ ਸੀ ਮੈਂ ਪੂਰੇ ਵੀਹ ਸਾਲਾਂ ਦੀ ਸਾਂ। ਉਦੋਂ ਤੋਂ ਲੈ ਕੇ ਅੱਜ ਤੱਕ ਸਾਡੇ ਆਪਸੀ ਸੰਬੰਧਾਂ ਦਾ ਸਮਾਂ ਸਿਰਫ ਦੋ ਮਿੰਟ ਰਿਹਾ। ਮੈਂ ਉਹਦੇ ਚਿਹਰੇ ਤੇ ਖਿੱਚੀਆਂ ਲਕੀਰਾਂ ਨੂੰ ਪੜ੍ਹਨ ਦਾ ਯਤਨ ਕਰਦੀ ਹਾਂ। ਤੈਨੂੰ ਕਿੰਨਾ ਕੁਝ ਦੱਸਾਂ, ਕੀ ਕੀ ਦੱਸਾਂ, ਬਸ ਕਿੱਸਾ ਮੁਖਤਸਰ ਕਿ ਇਹਨਾਂ ਦੋ ਮਿੰਟਾਂ ਦੇ ਅੱਗੇ ਪਿੱਛੇ ਮੁਹੱਬਤ ਦਾ ਕੋਈ ਅਹਿਸਾਸ ਮੇਰੇ ਹਿੱਸੇ ਨਹੀਂ ਆਇਆ। ਸਾਡੇ ਦਰਮਿਆਨ ਕਦੀ ਕੋਈ ਪਿਆਰ ਦੀ ਗੱਲ ਸਾਂਝੀ ਨਹੀਂ ਹੋਈ, ਕਿਸੇ ਗਰਮਾਹਟ ਦਾ ਅਹਿਸਾਸ ਨਹੀਂ ਹੋਇਆ। ਜਦੋਂ ਵੀ ਗੱਲ ਹੋਈ ਬਸ ਦੋ ਮਿੰਟ ਦੀ ਹੀ। ਸਾਡਾ ਚੌਵੀ ਸਾਲ ਦਾ ਵਿਆਹੁਤਾ ਰਿਸ਼ਤਾ ਸਿਰਫ ਇਹਨਾਂ ਦੋ ਮਿੰਟਾਂ ਵਿੱਚ ਸਿਮਟ ਕੇ ਰਹਿ ਗਿਆ। ਮੈਂ ਨਹੀਂ ਜਾਣਦੀ ਇਸ ਰਿਸ਼ਤੇ ਵਿੱਚ ਤੇ ਇਹਨਾਂ ਦੋ ਮਿੰਟਾਂ ਵਿੱਚ ਔਰਤ ਦਾ ਕੀ ਰੋਲ ਹੁੰਦਾ ਹੈ। ਇੰਨੇ ਪ੍ਰਾਚੀਨ ਗ੍ਰੰਥ ਕਿਉਂ ਲਿਖੇ ਗਏ ਨੇ? ਖਜੁਰਾਹੋ ਦੀਆਂ ਮੂਰਤਾਂ ਕਿਸ ਰਹੱਸ ਨੂੰ ਖੋਲ੍ਹਦੀਆਂ ਨੇ? ਸਾਡੇ ਦੇਵੀ ਦੇਵਤਿਆਂ ਨੇ ਕਾਮ ਦੇਵਤਾ ਦੀ ਮਹਿਮਾ ਕਰਦਿਆਂ ਰਤੀ ਦੇਵੀ ਨੂੰ ਕਿਸ ਲਈ ਸਿਰਜਿਆ? ਸਿਰਫ ਕਾਮ ਦੇਵਤਾ ਨੂੰ ਰਿਝਾਉਣ ਦਾ ਇੱਕ ਸਾਧਨ? ਤੇ ਜੇ ਉਸ ਨੂੰ ਰਿਝਾਉਂਦੇ ਰਿਝਾਉਂਦੇ ਉਹ ਆਪ ਰੀਝ ਗਈ ਤਾਂ ਦੋ ਮਿੰਟ ਕਾਫੀ ਹੋਣਗੇ। ਉਹ ਤਿੱਖੀਆਂ ਨਜ਼ਰਾਂ ਨਾਲ ਮੇਰੀਆਂ ਅੱਖਾਂ 'ਚ ਵੇਖਦੀ ਹੈ। ਮੈਂ ਇਤਰਾਫ ਕਰਦੀ ਹਾਂ ਕਿ ਔਰਤ ਮਰਦ ਰਿਸ਼ਤਿਆਂ ਤੇ ਕਹਾਣੀਆਂ ਲਿਖਣ ਲਈ ਬੋਲਡ ਲੇਖਕਾ ਦਾ ਟੈਗ ਲੱਗੇ ਹੁੰਦਿਆਂ ਵੀ ਮੇਰਾ ਮੂੰਹ ਲਾਲ ਸੂਹਾ ਹੋ ਕੇ ਭਖ ਰਿਹਾ ਹੈ। ਉਹ ਪਹਿਲੀ ਵਾਰ ਗੜਾਕਾ ਮਾਰ ਕੇ ਹੱਸ ਪੈਂਦੀ ਹੈ। ਸ਼ਰਮ ਨਾਲ ਤੇਰਾ ਮੂੰਹ ਲਾਲ ਹੋਇਆ ਪਿਆ। ਇਹ ਸ਼ਰਮ, ਇਹ ਹਿਆ ਔਰਤ ਦੀ ਸਜ਼ਾ ਹੈ। ਜਿਹੜਾ ਪਤੀ ਉਸ ਕੋਲੋਂ ਦੋ ਮਿੰਟ ਮੰਗਦਾ ਹੈ, ਉਹ ਆਪਣੇ ਪਤੀ ਤੋਂ ਆਪਣੇ ਲਈ ਉਹਨਾਂ ਹੀ ਦੋ ਮਿੰਟਾਂ ਦਾ ਹੱਕ ਵੀ ਨਹੀਂ ਮੰਗ ਸਕਦੀ। ਕਿਉਂ ਨਹੀਂ ਮੰਗ ਸਕਦੀ? ਪਤੀ ਪਤਨੀ ਦਾ ਬਰਾਬਰ ਹੱਕ ਹੁੰਦਾ ਹੈ। ਵਿਆਹੁਤਾ ਖੁਸ਼ੀਆਂ ਤੇ ਉਹ ਮੇਰੀ ਹਰ ਗੱਲ ਅੱਧ ਵਿਚਾਲਿਓਂ ਕੱਟ ਦਿੰਦੀ ਹੈ। ਸ਼ਾਇਦ ਉਸਦੇ ਅੰਦਰ ਜ਼ਹਿਰ ਇੰਨਾ ਭਰਿਆ ਪਿਆ ਕਿ ਮੇਰੀਆਂ ਗੰਭੀਰ ਦਲੀਲਾਂ ਵੀ ਉਸ ਨੂੰ ਫਜ਼ੂਲ ਲੱਗਦੀਆਂ ਨੇ। ਉਹ ਭਰੀ ਭਰਾਈ ਬੋਲਦੀ ਹੈ, ਮੈਂ ਵੀ ਮੰਗਿਆ ਸੀ, ਮੈਂ ਵੀ ਕੋਸ਼ਿਸ਼ ਕੀਤੀ ਸੀ ਆਪਣੇ ਲਈ ਵੀ ਖੁਸ਼ੀ ਮੰਗਾਂ, ਪਰ ਪਤਾ ਹੈ ਮੇਰੇ ਪਤੀ ਪੁਰਸ਼ ਨੇ ਕੀ ਕਿਹਾ? ਮੇਰੀ ਗੱਲ ਸੁਣ ਕੇ ਹੈਰਾਨੀ ਨਾਲ ਮੇਰਾ ਮੂੰਹ ਤੱਕਦਿਆਂ ਉਹ ਬੋਲਿਆ ਸੀ, ਮੈਂ ਤਾਂ ਹਫ਼ਤਾ ਹਫ਼ਤਾ ਟੂਰਾਂ ਤੇ ਬਾਹਰ ਰਹਿੰਦਾ, ਜੇ ਤੈਨੂੰ ਇੰਨੀ ਜ਼ਰੂਰਤ ਮਹਿਸੂਸ ਹੁੰਦੀ ਆਪਣੇ ਤਲਬ ਦੀ ਤਾਂ ਮੇਰੇ ਪਿੱਛੋਂ ਕਿਵੇਂ ਗੁਜ਼ਾਰਾ ਕਰਦੀ ਹੋਵੇਂਗੀ?
ਉਸ ਤੋਂ ਬਾਅਦ ਮੇਰੇ ਤੇ ਸ਼ੱਕ ਦੀ ਨਿਗਾਹ ਰਹਿਣ ਲੱਗ ਪਈ। ਮੇਰਾ ਆਪਣੇ ਸਹਿਕਰਮੀਆਂ ਨਾਲ, ਆਪਣੇ ਅਧਿਕਾਰੀਆਂ ਨਾਲ, ਆਪਣੇ ਜਾਣ ਪਛਾਣ ਦੇ ਲੋਕਾਂ ਨਾਲ ਕਿਹੋ ਜਿਹਾ ਸੰਬੰਧ ਹੈ, ਇਸ ਦੀ ਜਸੂਸੀ ਹੋਣ ਲੱਗੀ। ਇੱਕ ਅਧਿਕਾਰ ਦੀ ਮੰਗ ਕਰਕੇ ਮੈਂ ਆਪਣੇ ਆਪ ਨੂੰ ਸਾਰੀ ਉਮਰ ਲਈ ਸ਼ੱਕ ਦੇ ਘੇਰੇ ਵਿੱਚ ਖੜ੍ਹਾ ਕਰ ਦਿੱਤਾ। ਇਸੇ ਲਈ ਇਸੇ ਲਈ ਮੈਂ ਆਪਣੇ ਆਪ ਨੂੰ ਐਸਾ ਬਣਾ ਦਿੱਤਾ, ਸਨਕੀ, ਖੜੂਸ, ਫਰਸਟ੍ਰੇਟਡ। ਮੈਂ ਜਾਣਦੀ ਹਾਂ ਲੋਕ ਮੇਰੇ ਬਾਰੇ ਕੀ ਕੀ ਕਹਿੰਦੇ ਹਨ, ਪਰ ਮੇਰੇ ਲਈ ਇਹੋ ਠੀਕ ਹੈ। ਤੂੰ ਇੱਕ ਸ਼ਖਸ ਦੇ ਡਰ ਕਾਰਨ ਆਪਣੇ ਆਪ ਨੂੰ ਇੱਕ ਨਫ਼ਰਤ ਦੇ ਖੋਲ ਵਿੱਚ ਕੈਦ ਕਰਕੇ ਰੱਖ ਦਿੱਤਾ ਹੈ। ਉਸ ਸ਼ਖਸ ਲਈ ਜਿਸ ਨੇ, ਉਸ ਸ਼ਖਸ ਲਈ ਨਹੀਂ, ਆਪਣੇ ਆਪ ਲਈ। ਉਸ ਫੇਰ ਮੇਰੀ ਗੱਲ ਟੋਕਦਿਆਂ ਕਿਹਾ, ਡਰ ਮੈਨੂੰ ਉਸ ਸ਼ਖਸ ਤੋਂ ਨਹੀਂ, ਆਪਣੇ ਆਪ ਤੋਂ ਆਉਂਦਾ ਰਿਹਾ ਹੈ। ਮੇਰੀ ਜ਼ਿੰਦਗੀ ਦੀ ਇੱਕ ਖਾਹਿਸ਼ ਰਹੀ ਹੈ ਕਿ ਕੋਈ ਪਿਆਰ ਨਾਲ ਮੇਰਾ ਹੱਥ ਪਲੋਸ ਕੇ ਕਹੇ, ਮੈਂ ਹਾਂ ਨਾ ਤੇਰੇ ਕੋਲ, ਤੂੰ ਚਿੰਤਾ ਕਿਉਂ ਕਰਦੀ ਹੈ? ਕੋਈ ਆਪਣੇ ਮੋਢੇ ਨਾਲ ਜੋੜ ਕੇ ਮੈਨੂੰ ਤਸੱਲੀ ਦਿੰਦਿਆਂ ਕਹੇ, ਆਪਣੀਆਂ ਸਾਰੀਆਂ ਉਦਾਸੀਆਂ ਮੈਨੂੰ ਦੇ ਦੇ। ਕੋਈ ਕਹੇ, ਮੈਂ ਤੇਰੇ ਅੰਦਰ ਦੇ ਸਾਰੇ ਹਨੇਰਿਆਂ ਨੂੰ ਚੀਰ ਲਵਾਂਗਾ। ਕੋਈ ਤਾਂ ਹੋਵੇ, ਕੋਈ ਤਾਂ ਕਿਧਰੇ ਮਿਲੇ। ਪਰ ਮੈਂ ਇਸ ਡਰੋਂ ਇੱਕ ਖੋਲ ਵਿੱਚ ਸਿਮਟ ਕੇ ਜ਼ਿੰਦਗੀ ਬਿਤਾ ਦਿੱਤੀ ਹੈ ਕਿ ਕਦੀ ਸੱਚਮੁੱਚ ਇੱਕ ਪਲ ਲਈ ਹੀ ਸਹੀ, ਅਗਰ ਮੇਰਾ ਹੱਥ ਕਿਸੇ ਅਜਿਹੇ ਮਨਚਾਹੇ ਹੱਥ ਵਿੱਚ ਆ ਗਿਆ ਤਾਂ, ਜੇ ਕੋਈ ਨੂਰ ਦੀ ਕਿਰਨ ਮੇਰੀਆਂ ਹਨੇਰੀਆਂ ਨੁੱਕਰਾਂ ਤੱਕ ਅੱਪੜ ਗਈ ਤਾਂ, ਮੈਂ ਜਾਣਦੀ ਹਾਂ ਮੈਂ ਤਿੜਕ ਜਾਵਾਂਗੀ, ਮੈਂ ਪਿਘਲ ਕੇ ਵਹਿ ਜਾਵਾਂਗੀ, ਮੈਂ ਜਰ-ਜਰ ਕਰਦੀ ਕਿਸੇ ਉਮਰ ਦਰਾਜ਼ ਇਮਾਰਤ ਵਾਂਗ ਢਹਿ ਢੇਰੀ ਹੋ ਜਾਵਾਂਗੀ। ਫੇਰ ਕੀ ਹੋਵੇਗਾ? ਬਸ ਇਸੇ ਡਰੋਂ ਇਸੇ ਡਰੋਂ ਮੈਂ ਸੁੰਨ ਮਸੁੰਨ ਜਿਹੀ ਆਈਸਬਰਗ ਦੀ ਜੂਨ ਹੰਢਾਉਂਦੀ ਰਹੀ ਹਾਂ। ਉਸ ਦੀ ਪ੍ਰਮੋਸ਼ਨ ਹੋ ਗਈ ਹੈ, ਉਹ ਡਾਇਰੈਕਟਰ ਬਣ ਗਈ ਹੋਈ ਹੈ, ਸਕੱਤਰੇਤ ਦੇ ਪਲਾਨਿੰਗ ਐਂਡ ਡਿਵੈਲਪਮੈਂਟ ਡਿਪਾਰਟਮੈਂਟ ਦੀ ਅਧਿਕਾਰੀ। ਉਸ ਨੂੰ ਮੁਬਾਰਕ ਦੇਣ ਉਸ ਦੇ ਦਫ਼ਤਰ ਜਾਂਦੀ ਹਾਂ ਤਾਂ ਵੇਖ ਕੇ ਹੈਰਾਨ ਹੁੰਦੀ ਹਾਂ ਕਿ ਉਸ ਤੋਂ ਕੰਨੀ ਕਤਰਾਉਂਦੇ ਸਹਿਕਰਮੀ ਅੱਜ ਉਸ ਦਾ ਨਾਂ ਸੁਣ ਕੇ ਮੁਸਕਰਾ ਪੈਂਦੇ ਹਨ। ਸਭ ਕੁਝ ਬਦਲਿਆ ਬਦਲਿਆ ਰਹੱਸਮਈ ਜਿਹਾ ਜਾਪਦਾ। ਅੰਦਰ ਜਾ ਕੇ ਵੇਖਦੀ ਹਾਂ, ਲਿਸ਼ਕਦੇ ਕਮਰੇ ਵਿੱਚ ਵੱਡੇ ਮੇਜ਼ ਪਿੱਛੇ ਉਹ ਰਿਵਾਲਵਿੰਗ ਚੇਅਰ ਉੱਤੇ ਗੋਲ-ਮੋਲ ਦਾਇਰਿਆਂ ਵਿੱਚ ਹੁਲਾਰੇ ਜਿਹੇ ਖਾ ਰਹੀ ਹੈ। ਉਸ ਦੇ ਹੱਥਾਂ 'ਚ ਇੱਕ ਪਤਲੀ ਜਿਹੀ ਕਾਲੇ ਰੰਗ ਦੀ ਮੈਗਜ਼ੀਨ ਹੈ। ਸ਼ਾਇਦ ਇਸੇ ਨੂੰ ਪੜ੍ਹਦਿਆਂ ਉਸ ਦੇ ਹੋਠਾਂ 'ਤੇ ਗੂੜ੍ਹੀ ਗੁਦਗੁਦਾਉਂਦੀ ਜਿਹੀ ਮੁਸਕਰਾਹਟ ਤੈਰ ਰਹੀ ਹੈ। ਅੱਖਾਂ ਵਿੱਚ ਅਜੀਬ ਜਿਹੀ ਮਸਤੀ ਹੈ। ਮੇਰਾ ਜੀ ਕਰਦਾ ਉਸ ਦੇ ਹੱਥਾਂ 'ਚ ਖੋਹ ਕੇ ਮੈਗਜ਼ੀਨ ਦੇਖਾਂ, ਜਿਸ ਨੇ ਆਈਸਬਰਗ ਦੀ ਘੱਟੋ ਘੱਟ ਇੱਕ ਛਿਲਤਰ ਜਿਹੀ ਲਾਹੀ ਹੈ। ਮੇਰੇ ਤੇ ਨਜ਼ਰ ਪੈਂਦਿਆਂ ਉਹਦੀ ਉਹ ਵਿਚਿੱਤਰ ਮੁਸਕਰਾਹਟ ਹੋਰ ਰਹੱਸਮਈ ਹੋ ਜਾਂਦੀ ਹੈ।
ਪਲ ਦੀ ਪਲ ਮੇਰੇ ਜ਼ਿਹਨ ਵਿੱਚ ਖਿਆਲ ਆਉਂਦਾ ਕਿ ਇਨਸਾਨ ਅਸਲ ਵਿੱਚ ਹੈ ਹੀ ਗਹਿਰਾ ਰਹੱਸਮਈ। ਕੋਈ ਨਹੀਂ ਕਹਿ ਸਕਦਾ ਕਿ ਮੈਂ ਉਸ ਨੂੰ ਜਾਣਦਾ ਹਾਂ, ਕਿਉਂਕਿ ਜਾਣਨ ਤੋਂ ਬਾਅਦ ਵੀ ਕਿੰਨੀਆਂ ਤਹਿਾਂ ਅਣਜਾਣੀਆਂ ਰਹਿ ਜਾਂਦੀਆਂ, ਜਿਹੜੀਆਂ ਹਰ ਵਾਰ ਮੁੜ ਗੂੜ੍ਹੇ ਅਰਥ ਲੈ ਕੇ ਸਾਹਮਣੇ ਆ ਉੱਭਰਦੀਆਂ ਨੇ, ਜਿਵੇਂ ਇਸ ਵੇਲੇ ਮੇਰੇ ਨਾਲ ਹੋ ਰਿਹਾ ਹੈ। ਮੇਰੇ ਨਾਲ ਨਹੀਂ, ਦਰਅਸਲ ਜੋ ਕੁਝ ਹੋਇਆ ਉਹ ਇਸ ਆਈਸਬਰਗ ਨਾਲ ਹੋਇਆ। ਪਰ ਕੀ? ਓਕ ਦਾ ਪਾਣੀ। ਮੇਰੇ ਵੱਲ ਵੇਖ ਕੇ ਉਹ ਜਿਵੇਂ ਉਨੀਂਦਰੀਆਂ ਅੱਖਾਂ ਖੋਲ੍ਹਦਿਆਂ ਬੋਲਦੀ ਹੈ, ਹੁਣੇ-ਹੁਣੇ ਮੈਂ ਇੱਕ ਕਹਾਣੀ ਪੜ੍ਹ ਰਹੀ ਸਾਂ। ਤਨ ਮਨ ਤੋਂ ਤਿਰਹਾਈ ਇੱਕ ਨਾਇਕਾ ਨੂੰ ਓਕ ਨਾਲ ਪਾਣੀ ਪੀਂਦਿਆਂ ਮਹਿਸੂਸ ਕਰ ਅਚਾਨਕ ਮੈਨੂੰ ਆਪਣੀ ਤਿਸ਼ਨਗੀ ਦਾ ਅਹਿਸਾਸ ਹੋ ਆਇਆ। ਓਕ ਦਾ ਪਾਣੀ? ਮੈਂ ਹੈਰਾਨੀ ਨਾਲ ਪੁੱਛਦੀ ਹਾਂ। ਤੂੰ ਨਹੀਂ ਸਮਝੇਂਗੀ। ਮੈਂ ਤੈਨੂੰ ਕਿਵੇਂ ਸਮਝਾਵਾਂ ਕਿ ਤਿਸ਼ਨਗੀ ਦੀ ਇੰਤਹਾ ਚੋਂ ਗੁਜ਼ਰਦਿਆਂ ਓਕ ਨਾਲ ਪਾਣੀ ਪੀਣ ਦੀ ਸਜ਼ਾ ਕਿੰਨੀ ਭਿਆਨਕ ਹੁੰਦੀ ਹੈ, ਜਦ ਇਨਸਾਨ ਪਾਣੀ ਦੀਆਂ ਮੂੰਹ ਜ਼ੋਰ ਛੱਲਾਂ ਨਾਲ ਰੁੜ-ਪੁੜ ਜਾਣਾ ਚਾਹੁੰਦਾ ਹੋਵੇ, ਜਦ ਕਿਸੇ ਠੰਡੇ ਮਿੱਠੇ ਝਰਨੇ ਵਿੱਚ ਮਛਲੀ ਵਾਂਗ ਪਲਸੇਟੇ ਖਾ ਖਾ ਕੇ ਆਪਣੀ ਪਿਆਸ ਦੇ ਹਾਣ ਦੇ ਪਾਣੀ ਨਾਲ ਠਰ ਜਾਣਾ ਚਾਹੁੰਦਾ ਹੋਵੇ, ਉਦੋਂ ਓਕ ਨਾਲ ਪਾਣੀ ਪੀਣਾ ਤਪਦੀ ਅੱਗ ਤੇ ਪਾਣੀ ਦੇ ਛਿੱਟਿਆਂ ਚੋਂ ਉੱਠਦੇ ਸੇਕ ਨੂੰ ਹੰਢਾਉਣ ਦੀ ਸਜ਼ਾ ਵਰਗੀ ਸਜ਼ਾ ਹੈ। ਭਲਾ ਮੂੰਹ ਜ਼ੋਰ ਝਰਨਿਆਂ ਦਾ ਪਾਣੀ ਓਕ ਵਿੱਚ ਭਰ ਕੇ ਪੀਤਾ ਜਾ ਸਕਦਾ ਹੈ? ਅਜਿਹੀ ਪਿਆਸ ਦੀ ਪਰਿਭਾਸ਼ਾ ਕੀ ਹੈ? ਉਹ ਮੇਰੇ ਵੱਲ ਵੇਖ ਕੇ ਪੁੱਛਦੀ ਹੈ, ਪਰ ਮੈਂ ਉਸ ਦੇ ਚਿਹਰੇ ਤੇ ਬਦਲੇ ਅਨੋਖੇ ਰੰਗਾਂ ਨੂੰ ਵੇਖ-ਵੇਖ ਹੈਰਾਨ ਹੋ ਰਹੀ ਹਾਂ। ਮੈਨੂੰ ਉਸ ਦੀ ਕੋਈ ਗੱਲ ਸਮਝ ਨਹੀਂ ਆ ਰਹੀ, ਪਰ ਉਹ ਅਜੀਬ ਜਿਹੇ ਵਿਸਮਾਦ ਦੀ ਸਥਿਤੀ ਵਿੱਚ ਹੈ। ਤੈਨੂੰ ਪਤਾ ਹੈ, ਚੌਵੀ ਸਾਲਾਂ ਦੀ ਵਿਆਹੁਤਾ ਜ਼ਿੰਦਗੀ ਵਿੱਚ ਮੇਰੇ ਪਤੀ ਨੇ ਮੈਨੂੰ ਕਦੀ ਕਿਸ ਨਹੀਂ ਕੀਤਾ। ਉਹਦਾ ਇੱਕ ਹੋਰ ਦਹਿਕਦਾ ਇੰਕਸ਼ਾਫ ਮੈਨੂੰ ਹਿਲਾ ਜਾਂਦਾ ਹੈ ਧੁਰ ਅੰਦਰੋਂ, ਬਲਕਿ ਇੰਜ ਆਖਾਂ ਕਿ ਮੈਂ ਕਦੀ ਉਸਨੂੰ ਕਿਸ ਕਰਨ ਹੀ ਨਹੀਂ ਦਿੱਤਾ ਤੇ ਨਾ ਹੀ ਆਪਣੇ ਚਿਹਰੇ ਨੂੰ ਛੂਹਣ ਦਿੱਤਾ। ਸੱਚ ਪੁੱਛੇ ਤਾਂ ਮੈਂ ਹੀ ਹਮੇਸ਼ਾ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਆਪ ਨੂੰ ਕਿਸ ਕੀਤੇ ਜਾਣ ਤੋਂ ਬਚਾਈ ਰੱਖਿਆ ਹੈ। ਉਹ ਉਦਾਸ ਜਿਹੀ ਹੱਸ ਪੈਂਦੀ ਹੈ। ਦਰਅਸਲ ਕਮਬਖਤ ਕਿਸ ਬਾਰੇ ਮੇਰੀ ਇੱਕ ਫਿਲਾਸਫੀ ਹੈ। ਤੂੰ ਸ਼ਾਇਦ ਮੇਰੇ ਨਾਲ ਸਹਿਮਤ ਨਾ ਹੋਵੇਂ, ਪਰ ਮੈਂ ਜਾਣਦੀ ਹਾਂ ਮੈਂ ਸਹੀ ਹਾਂ। ਮੈਂ ਕੁਝ ਬੋਲਦੀ ਤਾਂ ਨਹੀਂ, ਪਰ ਮੇਰੀਆਂ ਅੱਖਾਂ ਦੇ ਉਤਸੁਕ ਸਵਾਲ ਉਹ ਪੜ੍ਹ ਲੈਂਦੀ ਹੈ। ਫਿਰ ਉਦਾਸ ਜਿਹੀ ਮੁਸਕਰਾਹਟ ਨਾਲ ਬੋਲਦੀ ਹੈ, ਪਤੀ ਪਤਨੀ ਦਾ ਰਿਸ਼ਤਾ ਬੇਸ਼ੱਕ ਤਨ ਮਨ ਤੇ ਸਮਰਪਣ ਦਾ ਰਿਸ਼ਤਾ ਹੈ, ਪਰ ਇਹ ਰਿਸ਼ਤਾ ਦੋਹਾਂ ਵੱਲੋਂ ਸਮਰਪਣ ਹੋਵੇ ਤਾਂ ਹੀ ਜੁੜਦਾ ਹੈ। ਪਰ ਰਿਸ਼ਤਾ ਜਿੱਥੇ ਇੱਕ ਦੇ ਜਿਸਮ ਦੀ ਜ਼ਰੂਰਤ ਤੇ ਦੂਜੇ ਦੀ ਮਜਬੂਰੀ ਬਣ ਜਾਵੇ, ਉੱਥੇ ਸਮਰਪਣ ਹੋ ਹੀ ਨਹੀਂ ਸਕਦਾ। ਉੱਥੇ ਇੱਕ ਦੇ ਜਿਸਮ ਦੀ ਜ਼ਰੂਰਤ ਤੇ ਦੂਜੇ ਲਈ ਰਿਸ਼ਤਿਆਂ ਦੀ ਮਜਬੂਰੀ ਬਣ ਜਾਂਦੀ ਹੈ। ਮੈਂ ਆਪਣੇ ਰਿਸ਼ਤੇ ਦੀ ਹਕੀਕਤ ਨੂੰ ਸਮਝ ਲਿਆ ਸੀ।
ਕਿ ਦਿਲ ਤੋਂ ਲੈ ਕੇ ਉੱਪਰ ਤੱਕ ਇੱਕ ਸ਼ਖਸ ਨਾਲ ਮੇਰਾ ਕੋਈ ਰਿਸ਼ਤਾ ਜੁੜ ਹੀ ਨਹੀਂ ਸੀ ਸਕਿਆ। ਇਸ ਲਈ ਮੈਂ ਦਿਲ ਤੋਂ ਉੱਪਰਲਾ ਸਰੀਰ ਦਾ ਸਾਰਾ ਹਿੱਸਾ ਕੋਰ ਨਕੋਰਾ ਰੱਖ ਦਿੱਤਾ, ਕਿਉਂਕਿ ਉਹ ਮੇਰਾ ਆਪਣਾ ਜ਼ਾਤੀ ਹਿੱਸਾ ਸੀ, ਜਿਸ ਉੱਤੇ ਕਿਸੇ ਰਿਸ਼ਤੇ ਦੀ ਕੋਈ ਬਦਸੂਰਤ ਮਰਿਆਦਾ ਅਧਿਕਾਰ ਨਹੀਂ ਸੀ ਜਮਾ ਸਕਦੀ। ਮੈਂ ਸਮਝਦੀ ਹਾਂ ਚੁੰਮਣ ਇੱਕ ਬਹੁਤ ਹੀ ਸੱਚੇ ਸੁੱਚੇ ਅਹਿਸਾਸ ਦੀ ਛੂਹ ਚੋਂ ਪੈਦਾ ਹੋਇਆ ਜਾਦੂਈ ਕਰਿਸ਼ਮਾ ਹੈ। ਫਿਰ ਮੈਂ ਕਿਸੇ ਰਿਸ਼ਤੇ ਦੀ ਮਜਬੂਰੀ ਲਈ ਇੱਕ ਸੱਚੇ ਸੁੱਚੇ ਅਹਿਸਾਸ ਨੂੰ ਕਿਵੇਂ ਝੂਠਾ ਕਰ ਲੈਂਦੀ? ਮੇਰੇ ਸਾਰੇ ਅਹਿਸਾਸ ਅਣਛੂਹੇ ਹੀ ਰਹਿ ਗਏ। ਮੈਂ ਜੋ ਆਪਣੇ ਆਪ ਨੂੰ ਸਸ਼ਕਤ ਲੇਖਿਕਾ ਹੋਣ ਦਾ ਭਰਮ ਪਾਲਦੀ ਰਹੀ ਹਾਂ, ਅੱਜ ਇੱਕ ਜਿਉਂਦੀ ਜਾਗਦੀ ਕਹਾਣੀ ਸਾਵੇਂ ਮੇਰਾ ਸਾਰਾ ਲੇਖਣ ਤੇ ਹੱਡ ਮਾਸ ਦੇ ਤੜਪਦੇ ਸਹਿਕਦੇ ਪਾਤਰ ਅੱਗੇ ਮੇਰੇ ਸਾਰੇ ਕਾਲਪਨਿਕ ਪਾਤਰ ਨਿਗੂਣੇ ਹੋ ਕੇ ਰਹਿ ਗਏ ਸਨ। ਕੀ ਮੈਂ ਹੁਣ ਤੱਕ ਆਪਣੀਆਂ ਕਹਾਣੀਆਂ ਦੇ ਪਾਤਰਾਂ ਨੂੰ ਔਝੜ ਦਿਸ਼ਾਵਾਂ ਵੱਲ ਵਿਚਰਦਿਆਂ, ਸੋਚਦਿਆਂ, ਭਟਕਦਿਆਂ ਦੱਸ ਕੇ ਨਿਆਂ ਕਰਦੀ ਆਈ ਹਾਂ? ਹੁਣ ਮੈਂ ਇਸ ਆਈਸਬਰਗ ਨੂੰ ਕਿਹੜੀਆਂ ਤਸ਼ਵੀਹਾਂ ਵਿੱਚ ਢਾਲ ਕੇ ਸੱਚਾ ਤੇ ਵਾਸਤਵਿਕ ਪਾਤਰ ਘੜਾਂ? ਮੈਨੂੰ ਕਿਸੇ ਨਾਲ ਪਿਆਰ ਹੋ ਗਿਆ ਹੈ। ਉਹ ਮੇਰੇ ਸਾਹਮਣੇ ਇੱਕ ਨਵਾਂ ਵਿਸਫੋਟ ਕਰ ਦਿੰਦੀ ਹੈ। ਮੈਂ ਉਸ ਦੀ ਕਿਸੇ ਵੀ ਗੱਲ ਤੇ ਯਕੀਨ ਕਰ ਸਕਦੀ ਹਾਂ, ਪਰ ਪਿਆਰ ਇਹ ਕਿਵੇਂ ਹੋ ਸਕਦਾ ਹੈ? ਮੇਰੀ ਨਜ਼ਰ ਆਪਣੇ ਆਪ ਹੀ ਉਸ ਦੇ ਵਾਲਾਂ ਤੇ ਪੈ ਜਾਂਦੀ ਹੈ। ਸਿਆਹ ਕਾਲੇ ਵਾਲਾਂ 'ਚ ਕਿਧਰੇ ਕਿਧਰੇ ਚਾਂਦੀ ਦੀਆਂ ਤਾਰਾਂ ਲਿਸ਼ਕ ਰਹੀਆਂ ਹਨ। ਉਹ ਕਦੀ ਵਾਲਾਂ 'ਚ ਨਾ ਮਹਿੰਦੀ ਲਗਾਉਂਦੀ ਹੈ, ਨਾ ਕੋਈ ਡਾਈ ਕਰਦੀ ਹੈ, ਬਲਕਿ ਫਖਰ ਨਾਲ ਕਹਿੰਦੀ ਹੈ, ਮੈਂ ਜ਼ਿੰਦਗੀ ਦੀ ਹਰ ਵਾਸਤਵਿਕਤਾ ਨੂੰ ਬੇਖੌਫ, ਬੇਝਿਜਕ ਸਵੀਕਾਰ ਕਰਦੀ ਹਾਂ। ਸਨੇਹਲਤਾ ਸਵੀਕਾਰ ਕਰ ਰਹੀ ਹੈ ਕਿ ਉਸ ਨੂੰ ਪਿਆਰ ਹੋ ਗਿਆ, ਪਰ ਮੇਰੇ ਚਿਹਰੇ ਤੋਂ ਸ਼ਾਇਦ ਉਹ ਬੇਯਕੀਨੀ ਪੜ੍ਹ ਲੈਂਦੀ ਹੈ। ਰਿਵਾਲਵਿੰਗ ਚੇਅਰ ਉੱਤੇ ਹੌਲੇ-ਹੌਲੇ ਗੋਲ-ਗੋਲ ਝੂਟੇ ਖਾਂਦਿਆਂ ਉਹ ਖੁਮਾਰ ਜਿਹੇ 'ਚ ਬੋਲਦੀ ਹੈ, ਯੈਸ I confess. ਕੀ? ਹੈਰਾਨੀ ਨਾਲ ਮੇਰੀ ਆਵਾਜ਼ ਜਿਵੇਂ ਓਪਰੀ ਜਿਹੀ ਹੋ ਜਾਂਦੀ ਹੈ। ਹਾਂ, ਮੈਂ ਸਵੀਕਾਰ ਕਰਦੀ ਹਾਂ ਕਿ ਮੈਨੂੰ ਪਿਆਰ ਹੋ ਗਿਆ ਹੈ। ਉਹ ਖੂਬਸੂਰਤ ਜਿਹੀ ਮੁਸਕਰਾਹਟ ਨਾਲ ਆਪਣੇ ਅੱਧੇ ਚਿੱਟੇ ਅੱਧੇ ਕਾਲੇ ਵਾਲਾਂ ਤੇ ਹੱਥ ਫੇਰਦੀ ਹੈ। ਇਹ ਵੀ ਇੱਕ ਰਹੱਸਮਈ ਇਸ਼ਾਰਾ ਹੈ, ਜਿਵੇਂ ਉਹ ਆਪਣੀ ਉਮਰ ਉੱਤੇ ਆਪਣੀ ਮੁਹੱਬਤ ਦੇ ਅਹਿਸਾਸ ਨੂੰ ਨਾਲੋਂ ਨਾਲ ਸਵੀਕਾਰ ਕਰ ਰਹੀ ਹੋਵੇ। ਕੌਣ ਹੈ? ਮੇਰੇ ਮੂੰਹੋਂ ਨਿਕਲਦਾ ਹੈ। ਇਹ ਜ਼ਰੂਰੀ ਨਹੀਂ ਕਿ ਕੌਣ ਹੈ, ਇਹ ਜ਼ਰੂਰੀ ਹੈ ਕਿ ਕਿਉਂ ਹੋਇਆ। ਉਹ ਮੁਸਕਰਾਉਂਦੀ ਹੋਈ, ਓਕ ਦਾ ਪਾਣੀ ਪੀ ਪੀ ਕੇ ਸਜ਼ਾ ਭੋਗ ਭੋਗ ਕੇ ਹਾਰ ਗਈ ਹਾਂ। ਅਚਾਨਕ ਇਸ ਰੇਗਿਸਤਾਨ ਵਿੱਚ ਇੱਕ ਚਸ਼ਮਾ ਮੈਨੂੰ ਦਿਸਿਆ ਤੇ ਮੈਂ ਉਸ ਚਸ਼ਮੇ ਵੱਲ ਦੌੜ ਪਈ। ਫੇਰ ਮੇਰਾ ਦਿਲ ਧੱਕ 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 ਕਰ ਰਿਹਾ ਹੈ। ਫੇਰ ਕੀ, ਅਜੇ ਤਾਂ ਦੌੜ ਹੀ ਰਹੀ ਹਾਂ। ਉਸ ਚਸ਼ਮੇ ਤੇ ਪੁੱਜ ਕੇ ਪਤਾ ਚੱਲੇਗਾ ਮੇਰੀ ਪਿਆਸ ਡੂੰਘੀ ਹੈ ਜਾਂ ਚਸ਼ਮੇ ਦੀ ਗਹਿਰਾਈ।
ਕਦੀ-ਕਦੀ ਦੂਰੋਂ ਚਮਕਦੀ ਰੇਤ ਵੀ ਪਾਣੀ ਦਾ ਭੁਲੇਖਾ ਪਾਉਂਦੀ ਹੈ। ਵੇਖੀਂ, ਤਪਦੀ ਰੇਤ ਨਾਲ ਕਿਧਰੇ ਆਪਣੇ ਹੋਠ ਨਾ ਸਾੜ ਬੈਠੀਂ। ਮੈਂ ਉਸ ਨੂੰ ਸਾਵਧਾਨ ਕਰਨਾ ਚਾਹੁੰਦੀ ਹਾਂ, ਪਰ ਉਹ ਉਸੇ ਵਿਸਮਾਦੀ ਅਵਸਥਾ ਵਿੱਚੋਂ ਬੋਲ ਰਹੀ ਹੈ। ਸਾਰੀ ਉਮਰ ਮੈਂ ਆਪਣੇ ਪਿਆਸੇ ਹੋਠ ਸੁੱਚੇ ਰੱਖੇ, ਸਿਰਫ ਇਸ ਲਈ ਕਿ ਕੋਈ ਸੁੱਚਾ ਸੁੱਚਾ ਅਹਿਸਾਸ ਮੈਨੂੰ ਪੂਰੇ ਦਾ ਪੂਰਾ ਜ਼ਰੂਰ ਮਿਲ ਸਕੇਗਾ। ਮੈਂ ਰੱਬ ਦੀ ਕੋਈ ਲੱਤ ਨਹੀਂ ਤੋੜੀ ਕਿ ਉਹ ਮੈਨੂੰ ਫੇਰ ਤਪਦੇ ਰੇਗਿਸਤਾਨ ਹਵਾਲੇ ਕਰੇਗਾ। ਆਖਰ ਓਕਦੇ ਪਾਣੀ ਦੀ ਜਗ੍ਹਾ ਸਾਵਣ ਦੀ ਕਿਸੇ ਫੁਹਾਰ ਉੱਤੇ ਮੇਰਾ ਵੀ ਤਾਂ ਹੱਕ ਹੈ। ਇੱਕ ਵਾਰ, ਬਸ ਇੱਕ ਵਾਰ ਮੇਰੇ ਮੂੰਹ ਜ਼ੋਰ ਜਲਧਾਰਾ ਵਿੱਚ ਤਨ ਮਨ ਠਾਰ ਦੇਣ ਨੂੰ ਮੇਰਾ ਵੀ ਤਾਂ ਜੀ ਕਰਦਾ ਹੈ। ਮੈਨੂੰ ਸਮਝ ਨਹੀਂ ਆਉਂਦੀ ਮੈਂ ਉਸ ਨੂੰ ਦੁਆ ਦੇਵਾਂ ਜਾਂ ਅੱਗ ਛੂਹਣ ਤੋਂ ਵਰਜਾਂ। ਮੈਂ ਬੇਵਸੀ ਨਾਲ ਬਰਫ਼ ਦੀ ਇਸ ਸਿਲ ਨੂੰ ਵੇਖਦੀ ਹਾਂ, ਜਿਹੜੀ ਦੂਰੋਂ ਦਿਸ ਰਹੇ ਕਿਸੇ ਦੀਵੇ ਦੀ ਲੋ ਨਾਲ ਪਿਘਲ ਜਾਣ ਲਈ ਮਚਲ ਉੱਠੀ ਹੈ। ਮੈਨੂੰ ਡਰ ਹੈ ਕਿ ਉਸ ਦੀ ਇਹ ਪਿਆਸ ਉਸ ਨੂੰ ਕਿਤੇ ਹੋਰ ਠੰਡਾ ਤੇ ਠੋਸ ਗਲੇਸ਼ੀਅਰ ਨਾ ਬਣਾ ਦੇਵੇ।